ਜੇ ਆਪਾਂ ਪਿਆਰ ਮੁਹੱਬਤ ਤੇ ਇਸ਼ਕ ਦੀ ਗੱਲ ਕਰੀਏ, ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਇਸ਼ਕ ਚੱਲ ਰਿਹਾ ਆ, ਇਹ ਇਸ਼ਕ ਨਹੀਂ, ਆਪਾਂ ਇਹਨੂੰ ਹਵਸ ਕਹਿ ਸਕਦੇ ਹਾਂ। ਅੱਜ ਕੱਲ ਪਤਾ ਨਹੀਂ ਲੋਕ ਕਿੱਧਰ ਨੂੰ ਤੁਰ ਪਏ ਨੇ, ਇਹੋ ਜਿਹਾ ਕਿਹੜਾ ਸਵਾਦ ਲੋਕਾਂ ਨੂੰ ਪਿਆ ਹੋਇਆ ਆ ਕਿ ਉਹ ਆਪਣੇ ਸਵਾਦ ਦੇ ਚੱਕਰ ਦੇ ਵਿੱਚ ਆਪਣੇ ਖੂਨ ਦੇ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਨੇ, ਸਕਿਆਂ ਨੂੰ ਮਾਰਨ ਤੱਕ ਤੁਰ ਪੈਂਦੇ ਨੇ। ਖਾਸ ਕਰਕੇ ਜੋ ਹੁਣ ਦੀ ਪੀੜ੍ਹੀ ਹੈ, ਜੋ ਅੱਜ ਕੱਲ ਦੀਆਂ ਔਰਤਾਂ ਨੇ ਜਾਂ ਕੁੜੀਆਂ ਨੇ, ਇਹਨਾਂ ਦੇ ਉੱਤੇ ਹਵਸ ਦਾ ਭੂਤ ਸਵਾਰ ਹੋਇਆ ਹੋਇਆ ਹੈ। ਤੇ ਅੱਜ ਜਿਹੜੀ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਉਹ ਵੀ ਇੱਕ ਐਦਾਂ ਦੀ ਕੁੜੀ ਦੀ ਉਹ ਕਹਾਣੀ ਹੈ ਜਿਹਨੇ ਆਪਣੀ ਮਾਂ ਨੂੰ ਮਾਰਨ ਲੱਗਿਆਂ ਇੱਕ ਮਿੰਟ ਵੀ ਨਹੀਂ ਸੋਚਿਆ ਕਿ ਇਹ ਉਹਦੀ ਮਾਂ ਹੈ, ਜਦੋਂ ਕਿ ਦੁਨੀਆ ਦੇ ਉੱਤੇ ਸਭ ਤੋਂ ਵਧੀਆ ਤੇ ਪਵਿੱਤਰ ਰਿਸ਼ਤਾ ਮਾਂ ਦਾ ਮੰਨਿਆ ਜਾਂਦਾ ਹੈ। ਪਰ ਇਸ ਕੁੜੀ ਨੇ ਆਪਣੇ ਜਿਸਮ ਦੀ ਅੱਗ ਨੂੰ ਮਿਟਾਉਣ ਦੇ ਲਈ ਆਪਣੀ ਮਾਂ ਤੱਕ ਨੂੰ ਨਹੀਂ ਬਖਸ਼ਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਮੇਰੇ ਦੋਸਤ ਅੱਜ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ ਤਾਂ ਉਹ ਵੀਡੀਓ ਨੂੰ ਲਾਈਕ ਕਰ ਲਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਆ, ਇਹ ਆਪਣੇ ਪੰਜਾਬ ਦੇ ਖਰੜ ਦੇ ਨੇੜਲੇ ਪਿੰਡ ਦੀ ਹੈ। 2 ਮਾਰਚ 2005 ਦਾ ਦਿਨ ਸੀ, ਸਵੇਰ ਦੇ 5:30 ਵਜੇ ਹੋਏ ਸੀ। ਹਜੇ ਸਾਰੇ ਲੋਕ ਸੁੱਤੇ ਹੋਏ ਸੀ। ਅਚਾਨਕ ਹੀ ਉੱਥੇ ਰਹਿਣ ਵਾਲੀ ਸੰਤੋਸ਼ ਦੇ ਘਰੋਂ ਉੱਚੀ ਉੱਚੀ ਚੀਕਾਂ ਦੀਆਂ ਆਵਾਜ਼ਾਂ ਆਉਣ ਲੱਗਦੀਆਂ ਨੇ। ਲੋਕ ਚੀਕਾਂ ਦੀਆਂ ਆਵਾਜ਼ਾਂ ਸੁਣਦੇ ਨੇ ਤਾਂ ਇੱਕਦਮ ਉੱਠਦੇ ਨੇ। ਸੰਤੋਸ਼ ਦੇ ਘਰ ਦੇ ਕੋਲ ਰਹਿਣ ਵਾਲੇ ਜਿਹੜੇ ਆਂਢੀ ਗੁਆਂਢੀ ਹੁੰਦੇ ਨੇ, ਚੀਕਾਂ ਦੀਆਂ ਆਵਾਜ਼ਾਂ ਸੁਣ ਕੇ ਉਹ ਵੀ ਹੈਰਾਨ ਹੋ ਜਾਂਦੇ ਨੇ ਤੇ ਫਿਰ ਉੱਠ ਕੇ ਉਹ ਵੀ ਸੰਤੋਸ਼ ਦੇ ਘਰ ਵੱਲ ਨੂੰ ਜਾਂਦੇ ਨੇ। ਜਿਵੇਂ ਹੀ ਲੋਕ ਸੰਤੋਸ਼ ਦੇ ਘਰ ਪਹੁੰਚਦੇ ਨੇ ਤਾਂ ਇਹਦੇ ਘਰ ਦੇ ਵਿੱਚ ਕਮਰੇ ਦਾ ਦਰਵਾਜ਼ਾ ਬੰਦ ਹੁੰਦਾ ਆ ਤੇ ਸੰਤੋਸ਼ ਦੀ ਕੁੜੀ ਕਮਰੇ ਦੇ ਅੰਦਰੋਂ ਚੀਕਾਂ ਮਾਰ ਰਹੀ ਹੁੰਦੀ ਹੈ। ਇਹਦੀ ਕੁੜੀ ਦਾ ਨਾਮ ਸੀ ਇੰਦਰਜੀਤ ਕੌਰ। ਸੰਤੋਸ਼ ਦੀ ਕੁੜੀ ਉੱਚੀ ਉੱਚੀ ਚੀਕਾਂ ਮਾਰ ਰਹੀ ਸੀ, ਕਹਿ ਰਹੀ ਸੀ, ਸਾਨੂੰ ਲੁੱਟ ਕੇ ਲੈ ਗਏ, ਸਾਨੂੰ ਮਾਰ ਗਏ, ਸਾਨੂੰ ਬਚਾ ਲਓ, ਕੋਈ ਆ ਜਾਓ। ਇਸ ਤਰ੍ਹਾਂ ਜਦੋਂ ਇਹ ਕੁੜੀ ਅੰਦਰੋਂ ਚੀਕਾਂ ਮਾਰ ਰਹੀ ਸੀ ਤਾਂ ਡਰਦਾ ਮਾਰਾ ਕੋਈ ਵੀ ਅੰਦਰ ਨਹੀਂ ਜਾ ਰਿਹਾ ਸੀ, ਕਮਰੇ ਦਾ ਦਰਵਾਜ਼ਾ ਬੰਦ ਸੀ। ਇਸ ਕਰਕੇ ਹੁਣ ਲੋਕ ਉੱਥੋਂ ਪੁਲਿਸ ਵਾਲਿਆਂ ਨੂੰ ਫੋਨ ਕਰਦੇ ਨੇ, ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਪੁਲਿਸ ਵਾਲੇ ਆ ਕੇ ਕਮਰੇ ਦਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰਦੇ ਨੇ। ਹੁਣ ਜਦ ਦਰਵਾਜ਼ਾ ਨਹੀਂ ਖੁੱਲਦਾ ਤਾਂ ਪੁਲਿਸ ਵਾਲੇ ਕਿਸੇ ਨਾ ਕਿਸੇ ਤਰੀਕੇ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕਰਦੇ ਨੇ। ਦਰਵਾਜ਼ਾ ਤੋੜ ਕੇ ਜਦ ਪੁਲਿਸ ਵਾਲੇ ਅੰਦਰ ਵੜਦੇ ਨੇ ਤਾਂ ਅੰਦਰਲਾ ਸੀਨ ਦੇਖ ਕੇ ਪੁਲਿਸ ਵਾਲਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਕਮਰੇ ਦੇ ਅੰਦਰ ਬੈੱਡ ਦੇ ਉੱਤੇ ਸੰਤੋਸ਼ ਦੀ ਲਾਸ਼ ਪਈ ਹੁੰਦੀ ਹੈ। ਸੰਤੋਸ਼ ਦੀ ਲਾਸ਼ ਜਿਹੜੇ ਤਰੀਕੇ ਨਾਲ ਪਈ ਹੁੰਦੀ ਹੈ, ਉਹ ਦੇਖ ਕੇ ਇਦਾਂ ਹੀ ਲੱਗਦਾ ਹੁੰਦਾ ਆ ਕਿ ਸੰਤੋਸ਼ ਨੂੰ ਕਿਸੇ ਨੇ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕੀਤਾ ਸੀ। ਬੈੱਡ ਦੇ ਕੋਲ ਇਹ ਸੰਤੋਸ਼ ਦੀ ਕੁੜੀ ਇੰਦਰਜੀਤ ਬੈਠੀ ਹੁੰਦੀ ਹੈ, ਉਹਦੇ ਹੱਥ ਪੈਰ ਕੱਪੜੇ ਦੇ ਨਾਲ ਬੰਨੇ ਹੁੰਦੇ ਨੇ ਤੇ ਉਹਦੇ ਮੂੰਹ ਦੇ ਵਿੱਚ ਕੱਪੜਾ ਥੁੰਨਿਆ ਹੁੰਦਾ ਹੈ। ਹੁਣ ਪੁਲਿਸ ਵਾਲਿਆਂ ਵੱਲੋਂ ਇੰਦਰਜੀਤ ਦੇ ਹੱਥ ਪੈਰ ਖੋਲੇ ਜਾਂਦੇ ਨੇ, ਮੂੰਹ ਦੇ ਵਿੱਚੋਂ ਕੱਪੜਾ ਕੱਢਿਆ ਜਾਂਦਾ ਆ ਤੇ ਫਿਰ ਪੁਲਿਸ ਵਾਲੇ ਉਹਨੂੰ ਪੁੱਛਦੇ ਨੇ ਕਿ ਆਖਿਰਕਾਰ ਇੱਥੇ ਕੀ ਹੋਇਆ। ਇੱਥੇ ਫਿਰ ਇਹ ਕੁੜੀ ਦੱਸਦੀ ਹੈ ਕਿ ਅੱਧੀ ਰਾਤ ਨੂੰ 11-12 ਵਜੇ ਦਾ ਟਾਈਮ ਹੁੰਦਾ ਹੈ, ਅਸੀਂ ਦੋਨੇ ਸੁੱਤੀਆਂ ਪਈਆਂ ਸੀ ਤਾਂ ਸਾਡੇ ਘਰ ਦੇ ਵਿੱਚ ਦੋ ਤਿੰਨ ਜਣੇ ਵੜ ਆਉਂਦੇ ਨੇ। ਘਰ ਆ ਕੇ ਉਹ ਸਾਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਨੇ, ਸਮਾਨ ਲੁੱਟਦੇ ਨੇ ਸਾਡਾ, ਉਹ ਅਲਮਾਰੀ ਤੋੜ ਦਿੰਦੇ ਨੇ।
ਤੇ ਫਿਰ ਜਦੋਂ ਮੇਰੀ ਮਾਂ ਇਹਨਾਂ ਲੁਟੇਰਿਆਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ ਤਾਂ ਫਿਰ ਉਹ ਉਹਦੇ ਨਾਲ ਮਾਰ ਕੁੱਟ ਕਰਦੇ ਨੇ ਤੇ ਮੇਰੀ ਮਾਂ ਦਾ ਉੱਥੇ ਹੀ ਕਤਲ ਕਰ ਦਿੰਦੇ ਨੇ। ਉਹ ਤੋਂ ਬਾਅਦ ਉਹ ਅਲਮਾਰੀ ਦੇ ਵਿੱਚੋਂ ਸਮਾਨ ਕੱਢਦੇ ਨੇ, ਪੈਸੇ ਕੱਢਦੇ ਨੇ, ਗਹਿਣੇ ਕੱਢਦੇ ਨੇ ਤੇ ਸਾਰਾ ਕੁਝ ਲੁੱਟ-ਪੁੱਟ ਕੇ ਇੱਥੋਂ ਚਲੇ ਜਾਂਦੇ ਨੇ ਤੇ ਜਾਂਦੇ ਜਾਂਦੇ ਉਹ ਮੈਨੂੰ ਬੰਨ੍ਹ ਕੇ ਚਲੇ ਗਏ। ਪੁਲਿਸ ਵਾਲਿਆਂ ਨੇ ਇਸ ਕੁੜੀ ਦਾ ਬਿਆਨ ਲਿਆ ਤਾਂ ਬਿਆਨ ਸੁਣ ਕੇ ਉਹ ਵੀ ਹੈਰਾਨ ਰਹਿ ਜਾਂਦੇ ਨੇ, ਕਿਉਂਕਿ ਪੁਲਿਸ ਵਾਲੇ ਦੇਖਦੇ ਨੇ ਕਿ ਜਿਹੜੀ ਔਰਤ ਸੰਤੋਸ਼ ਕੌਰ ਦਾ ਮਰਡਰ ਹੋਇਆ ਸੀ ਤੇ ਜਿਹਦੀ ਲਾਸ਼ ਬੈੱਡ ਦੇ ਉੱਤੇ ਪਈ ਸੀ, ਉਹਦੇ ਗਲ ਦੇ ਵਿੱਚ ਸੋਨੇ ਦੀ ਚੇਨ ਪਾਈ ਹੋਈ ਸੀ ਤੇ ਕੰਨਾਂ ਦੇ ਵਿੱਚ ਸੋਨੇ ਦੀਆਂ ਬਾਲੀਆਂ ਪਾਈਆਂ ਹੋਈਆਂ ਸੀ। ਤੇ ਜਿਹੜੀ ਇਹ ਕੁੜੀ ਇੰਦਰਜੀਤ ਕੌਰ ਸੀ, ਇਹਦੇ ਵੀ ਗਲੇ ਦੇ ਵਿੱਚ ਸੋਨੇ ਦੀ ਚੇਨ ਪਾਈ ਹੋਈ ਸੀ ਤੇ ਨੱਕ ਦੇ ਵਿੱਚ ਕੋਕਾ ਪਾਇਆ ਹੋਇਆ ਸੀ। ਪੁਲਿਸ ਵਾਲਿਆਂ ਨੇ ਇੱਥੇ ਇੰਦਰਜੀਤ ਨੂੰ ਪੁੱਛਿਆ ਕਿ ਜੇਕਰ ਘਰ ਦੇ ਵਿੱਚ ਚੋਰ ਉਚੱਕੇ ਆਏ ਸੀ ਤਾਂ ਜ਼ਾਹਿਰ ਹੈ ਕਿ ਉਹ ਚੋਰੀ ਕਰਨ ਆਏ ਹੋਣਗੇ, ਤਾਂ ਫਿਰ ਉਹਨਾਂ ਨੇ ਤੁਹਾਡੇ ਗਲਾਂ ਦੇ ਵਿੱਚ ਜਿਹੜੀਆਂ ਸੋਨੇ ਦੀਆਂ ਚੇਨਾਂ ਪਾਈਆਂ ਹੋਈਆਂ ਨੇ ਉਹ ਕਿਉਂ ਨਹੀਂ ਲਾਹੀਆਂ? ਜੇ ਉਹ ਚੋਰੀ ਕਰਨ ਆਏ ਸੀ ਤਾਂ ਫਿਰ ਉਹ ਤੇਰੀ ਮਾਂ ਦਾ ਕਤਲ ਕਿਉਂ ਕਰ ਗਏ? ਪੁਲਿਸ ਵਾਲਿਆਂ ਵੱਲੋਂ ਇੰਦਰਜੀਤ ਨੂੰ ਜਦ ਇਹ ਸਵਾਲ ਪੁੱਛੇ ਜਾਂਦੇ ਨੇ ਤਾਂ ਫਿਰ ਇਸ ਕੁੜੀ ਨੂੰ ਕੋਈ ਜਵਾਬ ਨਹੀਂ ਆਉਂਦਾ, ਇਹ ਪਸੀਨੋ ਪਸੀਨੀ ਹੋ ਜਾਂਦੀ ਹੈ, ਇਹ ਚੁੱਪ ਕਰ ਜਾਂਦੀ ਹੈ। ਤੇ ਪੁਲਿਸ ਵਾਲਿਆਂ ਦਾ ਦੂਜਾ ਸਵਾਲ ਹੁੰਦਾ ਆ ਕਿ ਜੇਕਰ ਚੋਰ ਘਰ ਦੇ ਵਿੱਚ ਆਏ ਸੀ ਤਾਂ ਬਾਹਰਲੇ ਗੇਟ ਦੀ ਕੁੰਡੀ ਉਹਨਾਂ ਨੂੰ ਕਿਹਨੇ ਖੋਲ੍ਹੀ, ਚੋਰ ਘਰ ਦੇ ਅੰਦਰ ਦਾਖਲ ਕਿਵੇਂ ਹੋਏ? ਇਹ ਕੁੜੀ ਫਿਰ ਇੱਥੇ ਬਹਾਨੇ ਮਾਰਨ ਲੱਗਦੀ ਹੈ। ਇਹ ਪੁਲਿਸ ਵਾਲਿਆਂ ਨੂੰ ਕਹਿੰਦੀ ਹੈ ਕਿ ਅਸੀਂ ਅੱਜ ਤੱਕ ਕਦੇ ਵੀ ਬਾਹਰਲੇ ਗੇਟ ਦੀ ਕੁੰਡੀ ਲਾ ਕੇ ਨਹੀਂ ਸੁੱਤੀਆਂ ਸੀ, ਉਸੇ ਤਰ੍ਹਾਂ ਅੱਜ ਵੀ ਅਸੀਂ ਗੇਟ ਦੀ ਕੁੰਡੀ ਅੰਦਰੋਂ ਨਹੀਂ ਲਾਈ ਸੀ ਤੇ ਜੋ ਚੋਰ ਸੀ ਉਹ ਗੇਟ ਰਾਹੀਂ ਸਿੱਧਾ ਘਰ ਦੇ ਅੰਦਰ ਆ ਵੜੇ। ਉਹਨਾਂ ਨੇ ਅੰਦਰੋਂ ਕੁੰਡੀ ਲਾ ਕੇ ਸਮਾਨ ਚੋਰੀ ਕੀਤਾ, ਮੇਰੀ ਮਾਂ ਦਾ ਕਤਲ ਕਰਤਾ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਇੱਥੇ ਬੰਨ੍ਹਤਾ ਤੇ ਫੇਰ ਅੰਦਰੋਂ ਕੁੰਡੀ ਲਾ ਕੇ ਉਹ ਖਿੜਕੀ ਰਾਹੀਂ ਭੱਜ ਗਏ। ਹੁਣ ਪੁਲਿਸ ਵਾਲੇ ਜਦੋਂ ਜ਼ਿਆਦਾ ਪੁੱਛਗਿੱਛ ਕਰਦੇ ਸੀ ਤਾਂ ਉੱਥੇ ਫਿਰ ਇਹ ਕੁੜੀ ਚੁੱਪ ਹੋ ਜਾਂਦੀ ਸੀ, ਬਿਲਕੁਲ ਸੁੰਨ ਹੋ ਜਾਂਦੀ ਸੀ। ਇਹ ਐਦਾਂ ਹੋ ਜਾਂਦੀ ਸੀ ਕਿ ਇਹਨੂੰ ਕੁਝ ਵੀ ਨਹੀਂ ਪਤਾ। ਪੁਲਿਸ ਵਾਲਿਆਂ ਨੂੰ ਉੱਥੇ ਜਿੰਨੇ ਵੀ ਸਬੂਤ ਮਿਲੇ ਸੀ ਉਹ ਸਾਰੇ ਸਬੂਤ ਇਸ ਕੁੜੀ ਦੇ ਖਿਲਾਫ ਜਾ ਰਹੇ ਸੀ। ਇਸ ਤੋਂ ਬਾਅਦ ਪੁਲਿਸ ਵਾਲੇ ਸੰਤੋਸ਼ ਦੀ ਬਾਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੇ ਨੇ ਤੇ ਇਹਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ ਉਹਦੇ ਵਿੱਚ ਦੇਖਿਆ ਜਾਂਦਾ ਹੈ ਕਿ ਸੰਤੋਸ਼ ਨੂੰ ਪਹਿਲਾਂ ਕੋਈ ਨਸ਼ੀਲੀ ਦਵਾਈ ਖਿਲਾਈ ਗਈ ਸੀ, ਫਿਰ ਉਹਦਾ ਗਲਾ ਘੁੱਟਿਆ ਗਿਆ ਸੀ ਤੇ ਫਿਰ ਉਹਦੇ ਗਲੇ ਦੀਆਂ ਨਾੜਾਂ ਵੱਢੀਆਂ ਗਈਆਂ ਸੀ। ਹੁਣ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਪੁਲਿਸ ਵਾਲੇ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਲੱਗ ਜਾਂਦੇ ਨੇ। ਇਨਵੈਸਟੀਗੇਸ਼ਨ ਦੌਰਾਨ ਸੰਤੋਸ਼ ਦੇ ਜਿਹੜੇ ਆਂਢੀ ਗੁਆਂਢੀ ਹੁੰਦੇ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਗੁਆਂਢੀਆਂ ਤੋਂ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਆ ਕਿ ਜੋ ਸੰਤੋਸ਼ ਦੀ ਕੁੜੀ ਇੰਦਰਜੀਤ ਕੌਰ ਆ, ਇਹਦਾ ਵੀ ਕਰੈਕਟਰ ਕੋਈ ਬਹੁਤਾ ਵਧੀਆ ਨਹੀਂ ਹੈਗਾ। ਪੁਲਿਸ ਨੂੰ ਪਤਾ ਲੱਗਦਾ ਆ ਕਿ ਇਹ ਕੁੜੀ ਜੋ ਇੰਦਰਜੀਤ ਸੀ, ਇਹਦੇ ਨਾਲ ਦੇ ਹੀ ਪਿੰਡ ਦੇ ਰਹਿਣ ਵਾਲੇ ਮੁੰਡੇ ਦੀਪਕ ਦੇ ਨਾਲ ਨਜਾਇਜ਼ ਸੰਬੰਧ ਚੱਲ ਰਹੇ ਸੀ। ਇਹਦੇ ਨਜਾਇਜ਼ ਸੰਬੰਧਾਂ ਦਾ ਇਹਦੀ ਮਾਂ ਸੰਤੋਸ਼ ਨੂੰ ਪਤਾ ਲੱਗ ਗਿਆ ਸੀ। ਸੰਤੋਸ਼ ਆਪਣੀ ਕੁੜੀ ਨੂੰ ਸਮਝਾਉਂਦੀ ਸੀ ਕਿ ਤੂੰ ਆਪਣੇ ਲੱਛਣਾਂ ਤੋਂ ਬਾਜ਼ ਆ ਜਾ, ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾ। ਇਹ ਸਾਰਾ ਕੁਝ ਪਤਾ ਲੱਗਣ ਤੇ ਪੁਲਿਸ ਫਿਰ ਇਸ ਕੁੜੀ ਇੰਦਰਜੀਤ ਨੂੰ ਚੱਕਦੀ ਹੈ ਤੇ ਫਿਰ ਇਹ ਤੋਂ ਆਪਣੇ ਤਰੀਕੇ ਦੇ ਨਾਲ ਪੁੱਛਗਿੱਛ ਕਰਦੀ ਹੈ। ਇਸ ਕੁੜੀ ਦੀ ਉਮਰ ਸਿਰਫ 21-22 ਸਾਲ ਸੀ ਤੇ ਇਹ ਕਿੰਨਾ ਦੇਰ ਪੁਲਿਸ ਵਾਲਿਆਂ ਤੋਂ ਇਹ ਸਾਰਾ ਕੁਝ ਲੁਕਾ ਸਕਦੀ ਸੀ ਕਿ ਇਹਨੇ ਕੀ ਕੀਤਾ ਆ। ਤੇ ਆਖਿਰਕਾਰ ਛੇਤੀ ਹੀ ਇਹ ਪੁਲਿਸ ਵਾਲਿਆਂ ਅੱਗੇ ਟੁੱਟ ਜਾਂਦੀ ਹੈ ਤੇ ਫਿਰ ਇਹ ਸਾਰੀ ਕਹਾਣੀ ਦੱਸਦੀ ਹੈ। ਇੱਥੇ ਇਹ ਦੱਸਦੀ ਹੈ ਕਿ ਹਾਂ, ਇਹਨੇ ਹੀ ਆਪਣੇ ਆਸ਼ਿਕ ਦੀਪਕ ਦੇ ਨਾਲ ਮਿਲ ਕੇ ਆਪਣੀ ਮਾਂ ਸੰਤੋਸ਼ ਦਾ ਕਤਲ ਕੀਤਾ ਹੈ। ਤੇ ਇੱਥੇ ਜਿਹੜੀ ਇਹ ਵਜ੍ਹਾ ਦੱਸਦੀ ਹੈ, ਵਜ੍ਹਾ ਇਹ ਹੁੰਦੀ ਹੈ ਕਿ ਇਹ ਤੇ ਦੀਪਕ ਇੱਕ ਦੂਜੇ ਨੂੰ ਪਿਆਰ ਕਰਦੇ ਸੀ ਤੇ ਇਹ ਮਿਲਦੇ ਵੀ ਰਹਿੰਦੇ ਸੀ ਤੇ ਇਹ ਇਹਨਾਂ ਦੇ ਘਰ ਦੇ ਵਿੱਚ ਹੀ ਮਿਲਦੇ ਸੀ। ਇਹ ਦੱਸਦੀ ਹੈ ਕਿ ਇਹ ਅਕਸਰ ਹੀ ਆਪਣੀ ਮਾਂ ਦੇ ਖਾਣੇ ਦੇ ਵਿੱਚ, ਸਬਜ਼ੀ ਦੇ ਵਿੱਚ ਜਾਂ ਰੋਟੀ ਦੇ ਵਿੱਚ ਨਸ਼ੀਲੀਆਂ ਗੋਲੀਆਂ ਪਾ ਦਿੰਦੀ ਸੀ। ਉਸ ਤੋਂ ਬਾਅਦ ਇਹਦੀ ਮਾਂ ਸੰਤੋਸ਼ ਸੌਂ ਜਾਂਦੀ ਸੀ ਤੇ ਫਿਰ ਇਹ ਆਪਣੇ ਆਸ਼ਿਕ ਦੀਪਕ ਨੂੰ ਆਪਣੇ ਘਰ ਦੇ ਵਿੱਚ ਹੀ ਬੁਲਾਉਂਦੀ ਸੀ। ਤੇ ਇਹ ਅਕਸਰ ਹੀ ਆਪਣੀ ਮਾਂ ਦੇ ਬੈੱਡ ਦੇ ਕੋਲ ਫਰਸ਼ ਦੇ ਉੱਤੇ ਹੀ ਇੱਕ ਚੱਦਰ ਵਿਛਾ ਕੇ ਉੱਥੇ ਸਰੀਰਕ ਸੰਬੰਧ ਬਣਾਉਂਦੇ ਸੀ। ਤੇ ਇਹ ਸਿਸਟਮ ਇਹਨਾਂ ਦਾ ਕਈ ਦਿਨਾਂ ਤੋਂ ਲਗਾਤਾਰ ਹੀ ਚੱਲਦਾ ਆ ਰਿਹਾ ਸੀ। ਪਰ ਇੱਕ ਦਿਨ ਕੀ ਹੁੰਦਾ ਆ ਕਿ ਇਹ ਕੁੜੀ ਆਪਣੀ ਮਾਂ ਦੀ ਸਬਜ਼ੀ ਦੇ ਵਿੱਚ ਨੀਂਦ ਦੀਆਂ ਗੋਲੀਆਂ ਮਿਲਾ ਦਿੰਦੀ ਹੈ। ਉਸ ਦਿਨ ਇਹਨਾਂ ਦੇ ਘਰ ਦੇ ਵਿੱਚ ਸਾਗ ਬਣਿਆ ਹੁੰਦਾ ਆ, ਪਰ ਜੋ ਸੰਤੋਸ਼ ਸੀ ਉਸ ਦਿਨ ਸਾਗ ਨਹੀਂ ਖਾਂਦੀ, ਉਹਨੂੰ ਸਾਗ ਬਹੁਤਾ ਪਸੰਦ ਨਹੀਂ ਹੁੰਦਾ। ਉਹ ਉਸ ਦਿਨ ਰੋਟੀ ਨਹੀਂ ਖਾਂਦੀ, ਉਹ ਬਿਨਾਂ ਰੋਟੀ ਖਾਧੇ ਹੀ ਸੌਂ ਜਾਂਦੀ ਹੈ। ਉਸ ਦਿਨ ਇੰਦਰਜੀਤ ਨੂੰ ਨਹੀਂ ਪਤਾ ਹੁੰਦਾ ਕਿ ਇਹਦੀ ਮਾਂ ਨੇ ਰੋਟੀ ਨਹੀਂ ਖਾਧੀ। ਹੁਣ 2 ਵੱਜਦੇ ਨੇ ਰਾਤ ਦੇ ਤੇ ਇਹ ਆਪਣੇ ਆਸ਼ਿਕ ਦੀਪਕ ਨੂੰ ਬੁਲਾ ਲੈਂਦੀ ਹੈ। ਹੁਣ ਰਾਤ ਨੂੰ ਦੀਪਕ ਇਹਨਾਂ ਦੇ ਘਰ ਪਹੁੰਚ ਜਾਂਦਾ ਤੇ ਫਿਰ ਇਹ ਆਪਣੀ ਮਾਂ ਦੇ ਬੈੱਡ ਦੇ ਕੋਲ ਹੀ ਫਰਸ਼ ਦੇ ਉੱਤੇ ਚੱਦਰ ਵਿਛਾ ਕੇ ਸੰਬੰਧ ਬਣਾਉਣ ਲੱਗ ਜਾਂਦੇ ਨੇ। ਇੱਧਰ ਇਹ ਸੰਬੰਧ ਬਣਾ ਰਹੇ ਹੁੰਦੇ ਨੇ ਤੇ ਉੱਧਰ ਸੰਤੋਸ਼ ਦੀ ਜਾਗ ਖੁੱਲ ਜਾਂਦੀ ਹੈ। ਅੱਖ ਖੁੱਲਦਿਆਂ ਸਾਰ ਹੀ ਜਿਵੇਂ ਹੀ ਸੰਤੋਸ਼ ਦੀਪਕ ਨੂੰ ਦੇਖਦੀ ਹੈ ਤਾਂ ਉੱਤੇ ਉਹ ਦੀਪਕ ਨਾਲ ਲੜਨ ਲੱਗ ਜਾਂਦੀ ਹੈ। ਉਹ ਆਪਣੀ ਕੁੜੀ ਨਾਲ ਵੀ ਲੜਾਈ ਝਗੜਾ ਕਰਦੀ ਹੈ। ਉੱਥੇ ਜੋ ਦੀਪਕ ਹੁੰਦਾ ਸੰਤੋਸ਼ ਨੂੰ ਧੱਕਾ ਮਾਰ ਕੇ ਉੱਥੋਂ ਭੱਜ ਜਾਂਦਾ। ਹੁਣ ਜਿਵੇਂ ਹੀ ਸਵੇਰ ਹੁੰਦੀ ਹੈ, ਸੰਤੋਸ਼ ਆਪਣੇ ਪੇਕੇ ਘਰ ਫੋਨ ਕਰਦੀ ਹੈ, ਉਹ ਆਪਣੇ ਭਰਾ ਨਾਲ ਗੱਲ ਕਰਦੀ ਹੈ। ਉਹ ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਜਲਦੀ ਤੋਂ ਜਲਦੀ ਕੋਈ ਵਧੀਆ ਜਿਹਾ ਮੁੰਡਾ ਲੱਭੋ, ਆਪਾਂ ਇੰਦਰਜੀਤ ਦਾ ਵਿਆਹ ਕਰਨਾ ਆ। ਪਰ ਜੋ ਇੰਦਰਜੀਤ ਕੌਰ ਸੀ ਇਹ ਦੀਪਕ ਦੇ ਨਾਲ ਪਿਆਰ ਕਰਦੀ ਸੀ ਤੇ ਉਹਦਾ ਕਹਿਣਾ ਸੀ ਕਿ ਉਹ ਦੀਪਕ ਤੋਂ ਬਿਨਾਂ ਨਹੀਂ ਰਹਿ ਸਕਦੀ ਤੇ ਜੇ ਉਹ ਵਿਆਹ ਕਰਾਊਗੀ ਤਾਂ ਸਿਰਫ ਦੀਪਕ ਦੇ ਨਾਲ ਕਰਾਊਗੀ। ਹੁਣ ਇੰਦਰਜੀਤ ਦੀਪਕ ਨੂੰ ਫੋਨ ਕਰਦੀ ਹੈ, ਉਹਨੂੰ ਕਹਿੰਦੀ ਹੈ ਕਿ ਮੈਂ ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦੀ, ਜੇ ਮੈਂ ਵਿਆਹ ਕਰਾਉਂਗੀ ਤਾਂ ਤੇਰੇ ਨਾਲ ਹੀ ਕਰਾਉਂਗੀ ਤੇ ਜੇਕਰ ਆਪਾਂ ਦੋਨਾਂ ਨੇ ਇੱਕ ਹੋਣਾ ਆ ਤਾਂ ਆਪਾਂ ਨੂੰ ਮੇਰੀ ਮਾਂ ਨੂੰ ਆਪਣੇ ਰਸਤੇ ਦੇ ਵਿੱਚੋਂ ਹਟਾਉਣਾ ਪਊਗਾ। ਜੇਕਰ ਮੇਰੀ ਮਾਂ ਮਰ ਜਾਂਦੀ ਹੈ ਤਾਂ ਫਿਰ ਆਪਾਂ ਦੋਨਾਂ ਨੂੰ ਰੋਕਣ ਵਾਲਾ ਕੋਈ ਨਹੀਂ ਹੋਊਗਾ। ਹਮੇਸ਼ਾ ਦੀ ਤਰ੍ਹਾਂ ਇਹ ਨੀਂਦ ਦੀਆਂ ਗੋਲੀਆਂ ਮੈਡੀਕਲ ਸਟੋਰ ਤੋਂ ਲੈ ਕੇ ਆਉਂਦੇ ਸੀ। ਉਸ ਦਿਨ ਦੀਪਕ ਨੇ ਇਹਨੂੰ ਇੱਕ ਪੂਰਾ ਪੱਤਾ ਨੀਂਦ ਦੀਆਂ ਗੋਲੀਆਂ ਦਾ ਲਿਆ ਕੇ ਦਿੱਤਾ ਸੀ। ਇਹਨੇ ਕੁੜੀ ਨੇ ਫਿਰ ਉਸ ਦਿਨ ਕੀ ਕੀਤਾ ਕਿ ਕੁਝ ਨੀਂਦ ਦੀਆਂ ਗੋਲੀਆਂ ਇਹਨੇ ਆਟੇ ਦੇ ਵਿੱਚ ਗੁੰਨਤੀਆਂ, ਕੁਝ ਗੋਲੀਆਂ ਇਹਨੇ ਸਬਜ਼ੀ ਦੇ ਵਿੱਚ ਪਾਤੀਆਂ। ਇਹਦੀ ਮਾਂ ਸੰਤੋਸ਼ ਨੂੰ ਰਾਤ ਨੂੰ ਦੁੱਧ ਪੀਣ ਦੀ ਆਦਤ ਸੀ, ਉਹ ਦੁੱਧ ਪੀ ਕੇ ਸੌਂਦੀ ਸੀ। ਬਾਕੀ ਜੋ ਨੀਂਦ ਦੀਆਂ ਗੋਲੀਆਂ ਬਚੀਆਂ ਇਹਨੇ ਦੁੱਧ ਦੇ ਵਿੱਚ ਮਿਲਾ ਕੇ ਮਿੱਠਾ ਤੇਜ਼ ਪਾ ਕੇ ਆਪਣੀ ਮਾਂ ਨੂੰ ਪਿਆਤਾ। ਇਹਦੀ ਮਾਂ ਖਾਣਾ ਖਾ ਕੇ ਦੁੱਧ ਪੀ ਕੇ ਸੌਂ ਜਾਂਦੀ ਹੈ, ਉਹਨੂੰ ਘੂਕ ਨੀਂਦ ਆ ਜਾਂਦੀ ਹੈ, ਉਹਨੂੰ ਕੋਈ ਸੁਰਤ ਨਹੀਂ ਹੁੰਦੀ। ਅੱਧੀ ਰਾਤ ਨੂੰ ਫਿਰ ਇਹ ਕੁੜੀ ਆਪਣੇ ਆਸ਼ਿਕ ਦੀਪਕ ਨੂੰ ਬੁਲਾ ਲੈਂਦੀ ਹੈ। ਦੀਪਕ ਆਉਂਦਾ ਆ, ਫਿਰ ਉਹ ਇੱਕ ਸਰਾਣਾ ਲੈ ਕੇ ਸੰਤੋਸ਼ ਦੇ ਮੂੰਹ ਦੇ ਉੱਤੇ ਰੱਖ ਕੇ ਉਹਦਾ ਸਾਹ ਘੁੱਟ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕਰਦਾ ਆ। ਇਸ ਤੋਂ ਬਾਅਦ ਜਦੋਂ ਸੰਤੋਸ਼ ਦਾ ਸਾਹ ਘੁੱਟਿਆ ਜਾਂਦਾ ਆ ਤਾਂ ਫਿਰ ਉਹ ਪੈਰ ਮਾਰਦੀ ਆ। ਫਿਰ ਸੰਤੋਸ਼ ਦੀ ਕੁੜੀ ਇੰਦਰਜੀਤ ਇੱਕ ਕੱਪੜਾ ਲੈ ਕੇ ਆਉਂਦੀ ਹੈ ਤੇ ਉਹ ਉਸ ਕੱਪੜੇ ਦੇ ਨਾਲ ਆਪਣੀ ਮਾਂ ਦੇ ਪੈਰ ਬੰਨ੍ਹ ਦਿੰਦੀ ਹੈ।
ਫਿਰ ਇਹ ਦੋਨੇ ਜਣੇ ਸੰਤੋਸ਼ ਦਾ ਗਲਾ ਘੁੱਟ ਕੇ ਆਪਣੇ ਵੱਲੋਂ ਉਹਨੂੰ ਮਾਰ ਦਿੰਦੇ ਨੇ। ਸੰਤੋਸ਼ ਨੂੰ ਮਾਰਨ ਤੋਂ ਬਾਅਦ ਫਿਰ ਰੋਜ਼ਾਨਾ ਦੀ ਤਰ੍ਹਾਂ ਜਿਵੇਂ ਇਹ ਪਹਿਲਾਂ ਕਰਦੇ ਹੁੰਦੇ ਸੀ, ਬੈੱਡ ਦੇ ਕੋਲ ਫਰਸ਼ ਦੇ ਉੱਤੇ ਚੱਦਰ ਵਿਛਾ ਕੇ ਇਹ ਸੰਬੰਧ ਬਣਾਉਣ ਲੱਗਦੇ ਨੇ। ਇਹ ਦੋਨੇ ਜਦੋਂ ਸਰੀਰਕ ਸੰਬੰਧ ਬਣਾ ਰਹੇ ਹੁੰਦੇ ਨੇ ਤਾਂ ਅਚਾਨਕ ਹੀ ਸੰਤੋਸ਼ ਦੀ ਇੱਕ ਬਾਂਹ ਹਿੱਲਦੀ ਦਿਖਾਈ ਦਿੰਦੀ ਹੈ। ਤਾਂ ਇੱਥੇ ਫਿਰ ਇੰਦਰਜੀਤ ਕੌਰ ਦੀਪਕ ਨੂੰ ਕਹਿੰਦੀ ਹੈ ਕਿ ਜੇਕਰ ਮੇਰੀ ਮਾਂ ਅੱਜ ਬਚ ਗਈ ਤਾਂ ਇਹਨੇ ਆਪਾਂ ਦੋਨਾਂ ਨੂੰ ਨਹੀਂ ਬਖਸ਼ਣਾ, ਇਹ ਆਪਾਂ ਦੋਨਾਂ ਨੂੰ ਮਾਰ ਦੂਗੀ, ਇਸ ਲਈ ਅੱਜ ਆਪਾਂ ਮਾਂ ਨੂੰ ਤਸੱਲੀ ਨਾਲ ਖਤਮ ਕਰ ਦਈਏ। ਫਿਰ ਜਿਹੜਾ ਦੀਪਕ ਹੁੰਦਾ ਆ, ਉਹ ਰਸੋਈ ਦੇ ਵਿੱਚ ਜਾਂਦਾ ਤੇ ਇੱਕ ਚਾਕੂ ਚੱਕ ਕੇ ਲਿਆਉਂਦਾ ਆ। ਉਹ ਆਉਂਦਿਆਂ ਹੀ ਚਾਕੂ ਨਾਲ ਸੰਤੋਸ਼ ਦੇ ਗਲੇ ਦੇ ਉੱਤੇ ਵਾਰ ਕਰਦਾ ਆ, ਉਹ ਉਹਦੀਆਂ ਨਾੜਾਂ ਬਾਹਰ ਕੱਢ ਦਿੰਦਾ, ਉਹਨੂੰ ਉੱਥੇ ਹੀ ਖਤਮ ਕਰ ਦਿੰਦਾ। ਫਿਰ ਇਹ ਜਿਹੜੀ ਕੁੜੀ ਇੰਦਰਜੀਤ ਸੀ, ਇਹ ਅਲਮਾਰੀ ਦੇ ਵਿੱਚੋਂ ਕੱਪੜੇ ਕੱਢਦੀ ਆ, ਹੋਰ ਸਮਾਨ ਕੱਢਦੀ ਆ, ਟਰੰਕਾਂ ਦੇ ਵਿੱਚੋਂ ਸਮਾਨ ਕੱਢਦੀ ਹੈ, ਬੈੱਡ ਦੇ ਉੱਤੇ ਸਿੱਟ ਦਿੰਦੀ ਹੈ, ਕੁਝ ਥੱਲੇ ਸਿੱਟ ਦਿੰਦੀ ਹੈ, ਸਾਰਾ ਕੁਝ ਖਿਲਾਰ ਦਿੰਦੀ ਹੈ ਤੇ ਇਹ ਆਪਣੇ ਆਸ਼ਿਕ ਦੀਪਕ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਵੀ ਇੱਥੇ ਬੰਨ੍ਹ ਕੇ ਜਾ। ਫਿਰ ਦੀਪਕ ਕੱਪੜੇ ਦੇ ਨਾਲ ਉਹਦੇ ਹੱਥ ਪੈਰ ਬੰਨ੍ਹ ਦਿੰਦਾ ਤੇ ਉਹਦੇ ਮੂੰਹ ਦੇ ਵਿੱਚ ਕੱਪੜਾ ਥੁੰਨ ਦਿੰਦਾ ਹੈ। ਇਹ ਆਪਣੇ ਆਸ਼ਿਕ ਨੂੰ ਕਹਿੰਦੀ ਹੈ ਕਿ ਤੂੰ ਕਮਰੇ ਨੂੰ ਅੰਦਰੋਂ ਕੁੰਡੀ ਲਾ ਜਾ ਤੇ ਖਿੜਕੀ ਤੋੜ ਕੇ ਉੱਥੋਂ ਭੱਜ ਜਾ। ਤੇ ਇੱਥੇ ਦੀਪਕ ਵੀ ਉਸੇ ਤਰ੍ਹਾਂ ਕਰਦਾ ਆ, ਖਿੜਕੀ ਤੋੜ ਕੇ ਉੱਥੋਂ ਭੱਜ ਜਾਂਦਾ ਆ, ਤਾਂ ਕਿ ਦੇਖਣ ਦੇ ਵਿੱਚ ਲੋਕਾਂ ਨੂੰ ਇਹੀ ਲੱਗੇ ਕਿ ਇਹਨਾਂ ਦੇ ਘਰ ਦੇ ਵਿੱਚ ਲੁਟੇਰੇ ਆਏ ਸੀ, ਉਹ ਸਮਾਨ ਲੁੱਟ ਕੇ ਲੈ ਗਏ, ਕੁੜੀ ਨੂੰ ਇੱਥੇ ਬੰਨ੍ਹ ਕੇ ਚਲੇ ਗਏ ਤੇ ਇਹਦੀ ਮਾਂ ਨੂੰ ਮਾਰ ਕੇ ਚਲੇ ਗਏ। ਕੁੜੀ ਦੇ ਇਸ ਕਬੂਲਨਾਮੇ ਤੋਂ ਬਾਅਦ ਪੁਲਿਸ ਵਾਲਿਆਂ ਵੱਲੋਂ ਦੀਪਕ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਆ। 2005 ਦਾ ਇਹ ਮਾਮਲਾ ਆ ਤੇ 2007 ਦੇ ਵਿੱਚ ਇਹਨਾਂ ਦੋਨਾਂ ਜਣਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਜ਼ਿੰਦਗੀ ਦੇ ਵਿੱਚ ਇੱਕ ਮਾਂ ਜ਼ਰੂਰੀ ਹੁੰਦੀ ਹੈ ਜਾਂ ਜਿਸਮ ਦੀ ਭੁੱਖ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।